ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel A True Thoughts ਤੇ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਉਲੀ ਸਾਹਿਬ, ਜੋ ਕਿ ਗੋਇੰਦਵਾਲ ਸਾਹਿਬ, Punjab ਦੇ Taran Taran ਜ਼ਿਲ੍ਹੇ ਵਿੱਚ ਸਥਿਤ ਹੈ। ਦੋਸਤੋ, ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਗੁਰਦੁਆਰਾ ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ ਸਿੱਖ ਧਰਮ ਦੇ ਇਤਿਹਾਸਿਕ ਅਤੇ ਧਾਰਮਿਕ ਸਥਾਨਾਂ ਵਿੱਚੋਂ ਇੱਕ ਹੈ। ਇਹ ਸਥਾਨ Guru Amar Das ji, ਸਿੱਖ ਧਰਮ ਦੇ ਤੀਜੇ ਗੁਰੂ, ਨਾਲ ਸੰਬੰਧਿਤ ਹੈ ਅਤੇ ਸਿੱਖ ਧਰਮ ਦੇ ਪਹਿਲੇ ਤੀਰਥ ਸਥਾਨਾਂ ਵਿੱਚ ਸ਼ਾਮਲ ਹੈ। ਇਸ ਗੁਰਦੁਆਰੇ ਦੀ ਮਹੱਤਤਾ ਸਿਰਫ ਇਤਿਹਾਸਕ ਹੀ ਨਹੀਂ, ਸਗੋਂ ਰੂਹਾਨੀ ਅਰਥਾਂ ਵਿੱਚ ਵੀ ਵੱਡੀ ਹੈ। ਇਤਿਹਾਸ। ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਨਗਰੀ ਦੀ ਸਥਾਪਨਾ ਕੀਤੀ। ਉਹ ਆਪਣੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਹੁਕਮ ਤੇ ਅਮਲ ਕਰਦੇ ਹੋਏ ਗੋਇੰਦਵਾਲ ਨੂੰ ਧਾਰਮਿਕ ਅਤੇ ਪ੍ਰਸ਼ਾਸਨਿਕ ਕੇਂਦਰ ਵਜੋਂ ਵਿਕਸਿਤ ਕੀਤਾ। ਇਸ ਸਮੇਂ ਮੁਗਲ ਸ਼ਾਸਕਾਂ ਦੇ ਹਕੂਮਤ ਦੌਰਾਨ ਪਾਣੀ ਦੀ ਕਮੀ ਸਾਰੇ ਭਾਰਤ ਵਿੱਚ ਇੱਕ ਵੱਡੀ ਸਮੱਸਿਆ ਸੀ। ਇਸ ਕਾਰਨ ਲੋਕਾਂ ਦੀ ਜ਼ਿੰਦਗੀ ਮੁਸ਼ਕਲਾਂ ਭਰੀ ਸੀ। ਗੁਰੂ ਜੀ ਨੇ ਇਸ ਸਮੱਸਿਆ ਦਾ ਹੱਲ ਕੱਢਣ ਲਈ ਇੱਥੇ ਚੁਰਾਸੀ ਪੌੜੀਆਂ ਵਾਲੀ ਬਾਉਲੀ ਦੀ ਰਚਨਾ ਕਰਵਾਈ। ਬਾਉਲੀ ਸਾਹਿਬ ਦੀ ਮਹੱਤਤਾ। ਬਾਉਲੀ ਦੀ ਰਚਨਾ। ਇਹ ਬਾਉਲੀ ਚੁਰਾਸੀ ਪੌੜੀਆਂ ਵਾਲੀ ਹੈ। ਇਹ ਮੰਨਿਆ ਜਾਂਦਾ ਹੈ ਕਿ ਜੇ ਕੋਈ ਵੀ ਵਿਅਕਤੀ ਹਰੇਕ ਪੌੜੀ ਉੱਤੇ ਜਪੁਜੀ ਸਾਹਿਬ ਦਾ ਪਾਠ ਕਰੇ ਅਤੇ ਪਵਿੱਤਰ ਮਨ ਨਾਲ ਇਹਨਾਂ ਪੌੜੀਆਂ ਨੂੰ ਪਾਰ ਕਰੇ, ਉਸ ਦੇ ਚੁਰਾਸੀ ਲੱਖ ਜੋਨ, ਜਨਮ, ਮਰਨ ਦੇ ਚੱਕਰ ਮੁੱਕ ਜਾਂਦੇ ਹਨ। ਰੂਹਾਨੀ ਪੱਖ। ਇਸ ਬਾਉਲੀ ਨੂੰ ਸਿਰਫ ਪਾਣੀ ਦੇ ਸਾਧਨ ਵਜੋਂ ਹੀ ਨਹੀਂ ਬਣਾਇਆ ਗਿਆ ਸੀ। ਇਸ ਦਾ ਸੰਬੰਧ ਰੂਹਾਨੀ ਪ੍ਰਕਿਰਿਆ ਨਾਲ ਵੀ ਹੈ। ਇਹ ਸਿੱਖ ਧਰਮ ਦੇ ਸੰਦੇਸ਼ ਦੇ ਅਨੁਸਾਰ ਮਨੁੱਖ ਨੂੰ ਰੂਹਾਨੀ ਮੁਕਤੀ ਦੀ ਯਾਤਰਾ ਕਰਵਾਉਂਦੀ ਹੈ। Guru Amar Das ji ਦੇ ਸਮਾਜਿਕ ਯੋਗਦਾਨ। ਲੰਗਰ ਪ੍ਰਥਾ ਦਾ ਪ੍ਰਚਾਰ। Guru Amar Das ji ਨੇ ਗੋਇੰਦਵਾਲ ਸਾਹਿਬ ਵਿੱਚ ਪਹਿਲੇ ਪੰਗਤ ਫਿਰ ਸੰਗਤ ਦੇ ਸਿਧਾਂਤ ਨੂੰ ਲਾਗੂ ਕੀਤਾ। ਇੱਥੇ ਸਭ ਧਰਮਾਂ, ਜਾਤਾਂ ਅਤੇ ਵਰਗਾਂ ਦੇ ਲੋਕ ਇੱਕੋ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ। ਸਮਾਜਿਕ ਸਮਾਨਤਾ। ਗੁਰੂ ਜੀ ਨੇ ਇਸ ਗ੍ਰਹਿ ਨੂੰ ਹੇਠਾਂ ਪਏ ਲੋਕਾਂ ਲਈ ਇੱਕ ਧਾਰਮਿਕ ਆਧਾਰ ਵਜੋਂ ਵਿਕਸਿਤ ਕੀਤਾ। ਗੋਇੰਦਵਾਲ ਦੀ ਸਥਾਪਨਾ। Guru Amar Das ji ਨੇ ਗੋਇੰਦਵਾਲ ਨਗਰੀ ਦੀ ਸਥਾਪਨਾ ਸੋਲ੍ਹਵੀਂ ਸਦੀ ਵਿੱਚ ਕੀਤੀ। ਇਹ ਨਗਰੀ ਸਿਰਫ ਇੱਕ ਰਿਹਾਇਸ਼ੀ ਸਥਾਨ ਨਹੀਂ ਸੀ, ਸਗੋਂ ਸਿੱਖ ਧਰਮ ਦਾ ਪ੍ਰਮੁੱਖ ਕੇਂਦਰ ਬਣੀ। ਇੱਥੇ ਕਈ ਇਤਿਹਾਸਿਕ ਘਟਨਾਵਾਂ ਹੋਈਆਂ। ਗੁਰੂ ਜੀ ਨੇ Sikhi ਦੀ ਰੂਹਾਨੀ ਪ੍ਰਕਿਰਿਆ ਨੂੰ ਅੱਗੇ ਵਧਾਇਆ। ਗੁਰੂ ਅਰਜਨ ਦੇਵ ਜੀ ਦੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਇੱਥੇ ਹੀ ਗੁਰੂ ਅਮਰਦਾਸ ਜੀ ਦੀ ਸੇਵਾ ਕਰਦੇ ਸਨ।
ਅਜੋਕੇ ਸਮੇਂ ਵਿੱਚ ਬਾਉਲੀ ਸਾਹਿਬ ਸੰਗਤਾਂ ਦਾ ਪ੍ਰਵਾਹ, ਹਰ ਸਾਲ ਲੱਖਾਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਹਨ। ਵਿਸ਼ੇਸ਼ ਸਮਾਗਮ, Guru Amar Das ji ਦੇ ਪ੍ਰਕਾਸ਼ ਪੁਰਬ ਤੇ ਹੋਰ ਧਾਰਮਿਕ ਤਿਉਹਾਰ ਇੱਥੇ ਵੱਡੇ ਉਤਸ਼ਾਹ ਨਾਲ ਮਨਾਏ ਜਾਂਦੇ ਹਨ। ਲੰਗਰ ਦੀ ਸੇਵਾ, ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ, ਜੋ ਸਿੱਖ ਧਰਮ ਦੇ ਭਾਈਚਾਰੇ ਦੇ ਸਿਧਾਂਤ ਨੂੰ ਪ੍ਰਤੀਬਿੰਬਤ ਕਰਦਾ ਹੈ। ਧਾਰਮਿਕ ਮਹੱਤਤਾ: ਗੁਰਦੁਆਰਾ ਬਾਉਲੀ ਸਾਹਿਬ Sikhi ਦੇ ਰੂਹਾਨੀ ਅਤੇ ਸਮਾਜਿਕ ਸਿਧਾਂਤਾਂ ਦਾ ਪ੍ਰਤੀਕ ਹੈ। ਇਹ ਸਥਾਨ ਸਿੱਖ ਧਰਮ ਦੇ ਆਦਿ ਗੁਰੂਆਂ ਦੇ ਸੰਦੇਸ਼ ਨੂੰ ਜ਼ਿੰਦਾ ਰੱਖਦਾ ਹੈ। ਇਹ ਸਿਰਫ ਇੱਕ Gurudwara ਨਹੀਂ, ਸਗੋਂ ਸਿੱਖ ਧਰਮ ਦੇ ਰੂਹਾਨੀ ਯਤਨਾਂ, ਸਮਾਜਿਕ ਇਨਸਾਫ ਅਤੇ ਸਮਾਨਤਾ ਦੇ ਆਦਰਸ਼ਾਂ ਦੀ ਪ੍ਰਤੀਕ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।